ਜ਼ਿਲ੍ਹਾ ਗੁਰਦਾਸਪੁਰ ਤੋਂ ਚਾਈਲਡ ਆਫੀਸਰ ਸੁਨੀਲ ਜੋਸ਼ੀ ਵੱਲੋਂ ਪ੍ਰਾਈਵੇਟ ਸਕੂਲਾਂ ਦੀਆਂ ਬੱਸਾਂ ਤੇ ਕਾਰਵਾਈ ਕੀਤੀ ਗਈ ਹੈ। ਜਿਸ ਸਮੇਂ ਚਾਈਲਡ ਆਫੀਸਰ ਸੁਨੀਲ ਜੋਸ਼ੀ ਫਤਿਹਗੜ ਚੂੜੀਆਂ ਪਹੁੰਚੇ ਤਾਂ ਪ੍ਰਾਈਵੇਟ ਸਕੂਲਾਂ ਦੀਆਂ ਬੱਸਾਂ ਦੇ ਡਰਾਈਵਰਾਂ ਨੂੰ ਭਾਜੜਾਂ ਪੈ ਗਈਆਂ, ਕਿਉਂਕਿ ਉਹਨਾਂ ਦੇ ਵੱਲੋਂ ਪ੍ਰਾਈਵੇਟ ਸਕੂਲਾਂ ਦੀਆਂ ਬੱਸਾਂ ਦੀ ਚੈਕਿੰਗ ਕੀਤੀ ਜਾਣੀ ਸੀ। ਇਸ ਚੈਕਿੰਗ ਦੌਰਾਨ ਚਾਈਲਡ ਆਫੀਸਰ ਸੁਨੀਲ ਜੋਸ਼ੀ ਦੇ ਨਾਲ ਬਟਾਲਾ ਤੋਂ ਟ੍ਰੈਫਿਕ ਪੁਲਿਸ ਇੰਚਾਰਜ ਇੰਸਪੈਕਟਰ ਸੁਰਿੰਦਰਪਾਲ ਸਿੰਘ ਵੀ ਮੌਜੂਦ ਸਨ। ਇਸ ਵੇਲੇ ਫਤਿਹਗੜ ਚੂੜੀਆਂ ਦੇ ਵੱਖ-ਵੱਖ ਪ੍ਰਾਈਵੇਟ ਸਕੂਲਾਂ ਵਿੱਚ ਚੱਲ ਰਹੀਆਂ ਬੱਸਾਂ ਦੀ ਚੈਕਿੰਗ ਕੀਤੀ ਗਈ ਹੈ। ਇਸ ਦੌਰਾਨ ਫਤਿਹਗੜ ਚੂੜੀਆਂ ਦੇ ਮਜੀਠਾ ਰੋਡ ਤੇ ਸਥਿਤ ਕੁਝ ਸਕੂਲਾਂ ਦੀਆਂ ਬੱਸਾਂ ਤੇ ਕਾਰਵਾਈ ਕੀਤੀ ਗਈ ਹੈ। ਕੈਪਟਨ ਸਕੂਲ ਆਫ ਐਕਸੀਲੈਂਸ ਦੀਆਂ ਕੁਝ ਬੱਸਾਂ ਦੇ ਚਲਾਨ ਵੀ ਕੱਟੇ ਗਏ ਨੇ। ਕੁਝ ਬੱਸਾਂ ਤਾਂ ਬੌਂਡ ਵੀ ਕਰ ਦਿੱਤੀਆਂ ਗਈਆਂ ਨੇ। ਕੁਝ ਨੂੰ ਚੇਤਾਵਨੀ ਦੇ ਕੇ ਛੱਡ ਦਿੱਤਾ ਗਿਆ ਹੈ। ਇਸ ਸੰਬੰਧੀ ਕੈਪਟਨ ਸਕੂਲ ਆਫ ਐਕਸੀਲੈਂਸ ਦੇ ਮਾਲਕ ਦੇ ਬੇਟੇ ਰਵੀ ਇੰਦਰ ਸਿੰਘ ਨੇ ਕੁਝ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਨੇ ਕਿਹਾ ਹੈ ਕਿ ਇਹ ਬੱਸਾਂ ਪ੍ਰਾਈਵੇਟ ਨੇ, ਉਹਨਾਂ ਦਾ ਇਹਨਾਂ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ। ਇਸ ਸੰਬੰਧੀ ਹੋਰ ਕੀ ਕੁਝ ਕਿਹਾ ਗਿਆ ਹੈ, ਉਹ ਵੀ ਇੱਕ ਵਾਰ ਸੁਣ ਲੈਂਦੇ ਹਾਂ। Jan Hetaishi ਦੇ ਲਈ ਗੁਰਦਾਸਪੁਰ ਤੋਂ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਕੱਲ ਆਇਆ, ਫੋਨ ਕੀਤਾ ਸੀ ਮੈਂ ਚਲੋ, ਫੋਨ ਕੀਤਾ ਸੀ ਮੈਂ, ਚਲੋ ਮੈਂ ਆਉਣਾ।
ਤੁਹਾਨੂੰ?
ਹਾਂਜੀ।
ਇਹ ਡਰਾਈਵਰ ਮਾਲਕ ਨੇ ਕਿ?
ਹਾਂਜੀ ਹਾਂਜੀ, ਉਹ ਆਪ ਨੇ।
ਹਾਂਜੀ, ਉਹਨੇ ਆਪਣੀ ਗਲਤੀ ਨਹੀਂ ਦੱਸੀ?
ਨਹੀਂ, ਉਹ ਥੋੜਾ ਨਾ ਉਹਨਾਂ ਦਾ ਪੇਸ਼ੈਂਟ ਉੱਧਰ ਗਏ ਆ।
ਸਰ, ਮੈਂ ਐਗਰੀ ਹਾਂ, ਪਲੀਜ਼ ਮੇਰੀ ਗੱਲ ਮੰਨੋ। ਕਿੰਨੇ ਬੱਚੇ ਤੁਹਾਡੇ ਸਰ?
ਮੇਰੇ ਆਪਣੇ?
ਹਾਂ।
ਆਪਣੇ ਮੇਰੇ ਦੋ।
ਹਾਂ, ਹਰ ਇੱਕ ਦਾ ਇੱਕ ਜਾਂ ਦੋ ਬੱਚਾ ਨਾ ਸਰ। ਤੁਸੀਂ ਇਹ ਗੱਲ ਸੋਚੋ, ਤੁਹਾਡਾ ਬੇਟਾ ਇਸ ਵਿੱਚ ਜਾਂਦਾ ਹੋਏ, ਇੰਨੀ ਸਪੀਡ ਬੱਸ, ਰੱਬ ਨਾ ਕਰੇ ਉਹ ਕਿਸੇ ਚ ਮਾਰ ਦੇ, ਕੋਈ ਆ ਕੇ ਵੱਜੇ ਫੇਰ? ਸਰ, ਰੂਲ ਆਫ ਰੈਗੂਲੇਸ਼ਨ ਦੇ ਮੁਤਾਬਕ ਚੱਲਣ ਦਿਓ। ਤੁਸੀਂ ਸਾਡੇ ਅੱਗੇ ਹੱਥ ਨਾ ਜੋੜੋ, ਸਾਡੇ ਹੱਥ ਆਪਣੇ ਅੱਗੇ ਜੜਾਓ ਕਿ ਤੁਸੀਂ ਸਾਡੇ ਨਾਲ ਕੋਆਪਰੇਟ ਕਰੋ ਯਾਰ।
ਨਹੀਂ, ਕੋਆਪਰੇਟ।
Please, please.
ਠੀਕ ਹੈ ਜੀ।
ਬੱਸ ਦੇ ਵਿੱਚ ਇਸ ਤਰ੍ਹਾਂ ਹੀ ਫੱਟੇ ਲਾਏ ਨੇ ਜੀ, ਨਾ ਉੱਤੇ ਕੋਈ ਗੱਦੀ ਹੈ, ਨਾ ਕੋਈ ਸੀਟ ਆ, ਨਾ ਬੱਚੇ, ਤੇ ਸੋਹਲ ਬੱਚੇ ਹੁੰਦੇ ਨੇ। ਤਾਂ ਧੱਕਾ ਇਹਨਾਂ ਨੇ ਬੱਚਿਆਂ ਨਾਲ ਕਰਨੇ ਨੇ ਬੱਸਾਂ ਵਾਲੇ ਜੀ, ਇਹ ਨਹੀਂ ਬਰਦਾਸ਼ਤ ਕੀਤਾ ਜਾਊਗਾ। ਸਰਕਾਰ ਵੱਲੋਂ ਇਹ ਹੁਕਮ ਵੀ ਬਿਲਕੁਲ ਪਹਿਲ ਦੇ ਧਿਆਨ ਤੇ ਇਹਨਾਂ ਦਾ। ਪਹਿਲੋਂ ਹੁੰਦਾ ਸੀ, ਅੱਜ ਤੋਂ ਕੁਝ ਸਮਾਂ 5, 7, 10 ਸਾਲ ਪਹਿਲੋਂ ਹੁੰਦਾ ਸੀ ਵੀ ਕੋਈ ਐਕਸੀਡੈਂਟ ਹੋ ਗਿਆ ਤਾਂ ਉਦੋਂ ਅਗਲੇ ਦਿਨ ਪੁਲਿਸ ਹਰਕਤ ਚ ਆਉਂਦੀ ਸੀ, ਤੇ ਸਾਨੂੰ ਇਹ ਹਦਾਇਤਾਂ ਨੇ ਵੀ ਇਹ ਕੋਈ ਹਾਦਸਾ ਹੋਏ ਨਾ, ਪਹਿਲੇ ਇਹਨਾਂ ਦਾ ਜਿਹੜੀਆਂ ਬੱਸਾਂ ਨੂੰ ਚੈੱਕ ਕੀਤਾ ਜਾਏ ਤੇ ਚੈੱਕ ਕਰਕੇ ਕਾਰਵਾਈ ਹੋ ਰਹੀ ਹੈ ਜੀ।
Sir, captain school of excellence ਫਤਿਹਗੜ ਚੂੜੀਆਂ ਦੇ ਜਿਹੜੇ ਬੈਠੇ ਆ ਉੱਥੇ ਮੁੱਖ ਓਨਰ, ਉਹ ਕਹਿ ਰਹੇ ਜੀ ਸਾਡੀਆਂ ਤੇ ਸਾਡਾ ਲੈਣਾ ਦੇਣਾ ਨਹੀਂ ਹੈ ਪ੍ਰਾਈਵੇਟ ਬੱਸਾਂ ਦਾ।
ਵੇਖੋ ਜੀ, ਵੇਖੋ, ਰਿਸਪੌਂਸਿਬਿਲਟੀ ਇਹ ਸਾਰੀ ਸਕੂਲ ਦੀ ਆ।
ਕੋਈ ਰਿਸਪੌਂਸਿਬਿਲਟੀ ਨਹੀਂ ਬਣਦੀ।
ਅੱਜ ਕਿਸੇ ਬੱਚੇ ਨੂੰ ਕੋਈ ਸੱਟ ਲੱਗਦੀ, ਕੋਈ ਗੱਲਬਾਤ ਹੁੰਦੀ ਏ, ਇਹ ਮਤ ਸੋਚਣ ਵੀ ਇਹਨਾਂ ਦੀ ਰਿਸਪੌਂਸਿਬਿਲਟੀ ਕੋਈ ਨਹੀਂ, ਸਾਰੀ ਇਹਨਾਂ ਦੀ ਆ। ਬੱਚੇ ਘਰ ਤੋਂ ਲਿਆਉਣ ਤੱਕ ਤੇ ਘਰ ਤੱਕ ਛੱਡਣ ਤੱਕ ਇਹ ਬੱਸਾਂ ਇਹਨਾਂ ਨੇ ਹਾਇਰ ਕੀਤੀਆਂ ਨੇ, ਇਹਨਾਂ ਦੇ ਸਕੂਲ ਨਾਲ ਇਹ ਕੰਮ ਕਰਦੀਆਂ ਨੇ ਔਰ ਇਹਨਾਂ ਦੀ ਜ਼ਿੰਮੇਵਾਰੀ ਹੈ ਇਹ। ਤੇ ਇਹਨਾਂ ਦੀ ਗਲਤ ਗੱਲ ਆ ਵੀ ਸਾਡੀ ਜ਼ਿੰਮੇਵਾਰੀ ਕੋਈ ਨਹੀਂ, ਤੇ ਫਿਰ ਸਕੂਲ ਬੰਦ ਕਰ ਦਿੰਦੇ ਨੇ, ਜ਼ਿੰਮੇਵਾਰੀ ਕੋਈ ਨਹੀਂ ਤੇ।
ਨਹੀਂ, ਜੇ ਰੱਬ ਨਾ ਕਰੇ ਕੋਈ ਮਿਸ ਹੈਪਨਿੰਗ ਹੁੰਦੀ ਹੈ ਤੇ ਇਹ ਸਕੂਲ ਇਨਵੋਲਵ ਹੋਏਗਾ ਜੀ?
ਬਿਲਕੁਲ ਸਕੂਲ ਇਨਵੋਲਵ ਹੋਏਗਾ।
ਗੱਲਬਾਤ ਹੋਈ ਹੈ ਸਕੂਲ ਦੇ ਮੇਨ ਜਿਹੜੇ ਪ੍ਰਿੰਸੀਪਲ, ਉਹਨਾਂ ਦੇ ਬੇਟੇ ਨਾਲ।
ਉਹਨਾਂ ਦਾ ਕਹਿਣਾ ਕਿ ਜੇ ਜਿਹੜੀਆਂ ਬੱਸਾਂ ਤੁਹਾਡੇ ਵੱਲੋਂ ਚੈਕਿੰਗ ਕੀਤੀਆਂ ਜਾ ਰਹੀਆਂ ਕੈਪਟਨ ਸਕੂਲ ਆਫ ਐਕਸਲੈਂਸ ਫਤਿਹਗੜ ਚੂੜੀਆਂ ਦੀਆਂ, ਸਾਡੇ ਨਾਲ ਉਹਨਾਂ ਦਾ ਕੋਈ ਤਾਲੁਕਾਤ ਨਹੀਂ, ਉਹ ਪ੍ਰਾਈਵੇਟ ਬੱਸਾਂ, ਸਾਡੀ ਇਨਵੋਲਵਮੈਂਟ ਹੈ ਨਹੀਂ।
ਸਰ, ਪਹਿਲੀ ਗੱਲ ਤੇ ਭਾਜੀ ਨੇ ਕਹੀ ਆ, ਸਰ ਨੇ ਕਹੀ ਆ ਕਿ ਮੈਨੂੰ ਜ਼ਿਆਦਾ ਨੌਲੇਜ ਆ, ਭਾਜੀ ਨੂੰ ਖੁਦ ਬੜੀ ਨੌਲੇਜ ਆ ਜੀ। ਸਰ, ਇਸ ਤਰ੍ਹਾਂ ਵਾ ਕਿ ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਆ, ਉਹਦੇ ਵਿੱਚ ਬੜੇ ਸਪਸ਼ਟ ਲਫ਼ਜ਼ਾਂ ਵਿੱਚ ਲਿਖਿਆ ਗਿਆ ਰਿਸਪੌਂਸੀਬਲ ਫਾਰ ਸਕੂਲ। ਸਰ, ਬੱਸ ਨਾਲ ਕੋਈ ਵੀ ਹਾਦਸਾ ਹੁੰਦਾ, ਸਕੂਲ ਹੀ ਰਿਸਪੌਂਸੀਬਲ ਆ। ਦੇਖੋ ਸਰ, ਦੋ ਤਰ੍ਹਾਂ ਦੀ ਬੱਸਾਂ ਨੇ। ਆਪਾਂ ਇਹਨਾਂ ਨੂੰ ਥੋੜੇ ਦਿਨ ਪਹਿਲਾਂ ਇੱਕ ਗੂਗਲ ਸ਼ੀਟ ਪੂਰੇ ਜ਼ਿਲ੍ਹੇ 'ਚ ਥਰੂ ਕੀ ਕਹਿੰਦੇ ਉਹਨੂੰ, ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਦੇ ਥਰੂ ਆਪਾਂ ਕੀਤੀ ਆ, ਸੈਂਡ ਕਰਵਾਈ ਆ। ਸਰ, ਉਹਦੇ ਵਿੱਚ ਆਪਾਂ ਇਹਨਾਂ ਕੋਲ ਇਹੀ ਮੰਗਿਆ ਕਿ ਸਕੂਲ ਦੀਆਂ ਬੱਸਾਂ ਕਿੰਨੀਆਂ ਨੇ, ਸੈਕੰਡਲੀ ਕਿੰਨੀਆਂ ਬੱਸਾਂ ਸਕੂਲ ਦੀਆਂ ਆਪਣੀਆਂ ਨੇ, ਕਿੰਨੀਆਂ ਇਹਨਾਂ ਨੇ ਬਾਹਰੋਂ ਹਾਇਰਡ ਕੀਤੀਆਂ ਨੇ। ਉਹਦੇ ਵਿੱਚ ਪੂਰੀ ਡਿਟੇਲ ਮੰਗੀ ਹੈ ਸਰ, ਹਰ ਇੱਕ ਸਕੂਲ ਕੋ, ਜ਼ਿਲ੍ਹੇ ਦੇ ਜਿੰਨੇ ਵੀ ਪ੍ਰਾਈਵੇਟ ਤੇ ਸਰਕਾਰੀ ਸਕੂਲ ਨੇ ਸਰ। ਦੂਸਰੀ ਗੱਲ, ਜਿਹੜੀ ਸੇਫ ਸਕੂਲ ਵਾਹਨ ਪਾਲਿਸੀ ਆ ਸਰ, ਉਹਦੇ ਵਿੱਚ ਵੱਡੇ ਲਫ਼ਜ਼ਾਂ ਵਿੱਚ ਆਹੀ ਗੱਲ ਲਿਖੀ ਗਈ ਆ ਕਿ ਸਰ, ਜਿਹੜੇ ਆ ਸਕੂਲ ਨੇ, ਇਹਦੀ ਰਿਸਪੌਂਸਿਬਿਲਟੀ ਬੱਸਾਂ ਦੀ ਉਹ ਸਕੂਲ ਦੀ ਆ, ਸਕੂਲ ਦੀ ਮੈਨੇਜਮੈਂਟ ਦੀ ਆ। ਸਰ, ਸੇਫ ਸਕੂਲ ਵਾਹਨ ਪਾਲਿਸੀ ਕਹਿੰਦੀ ਹੈ ਕਿ ਜੇਕਰ ਮੰਨ ਲਓ ਕੋਈ ਬੱਸ ਬਾਹਰੋਂ ਵੀ ਲੱਗੀ ਆ, ਜੇਕਰ ਉਹ ਸਕੂਲ ਦੇ ਬਾਹਰ ਆ ਕੇ ਬੱਚੇ ਲਾਹੁੰਦੀ ਆ ਤੇ ਉਨੀ ਦੇਰ ਤੱਕ ਉਹ ਬੱਚੇ ਨਹੀਂ ਲਾਹ ਸਕਦੇ ਜਿੰਨੀ ਦੇਰ ਤੱਕ ਉਹ ਕੰਡੀਸ਼ਨਸ ਪੂਰੀ ਨਹੀਂ ਕਰਦੇ। ਇਸ ਕਰਕੇ ਸਰ, ਇਹ ਬੜੀ ਕਹਿ ਦਿੰਦੇ ਕਿ ਆਪਾਂ ਐਫੀਡੇਵਿਟ ਲਏ ਦੇ ਆ। ਸਰ, ਜੇ ਉਹ ਇਹਨਾਂ ਨੇ ਐਗਰੀਮੈਂਟ ਕੀਤਾ ਵਾ, ਉਸ ਐਗਰੀਮੈਂਟ ਵਿੱਚ ਪਹਿਲੀ ਇਹਨਾਂ ਦੀ ਸ਼ਰਤਾਂ ਲਿਖ ਕੇ ਫੇਰ ਐਗਰੀਮੈਂਟ ਹੁੰਦਾ ਕਿ ਤੁਸੀਂ ਇਹ ਸ਼ਰਤਾਂ ਪੂਰੀਆਂ ਕਰੋਗੇ। ਸਰ, ਇਦਾਂ ਦੀ ਕੋਈ ਗੱਲ ਨਹੀਂ ਆ ਕਿ ਬੱਸਾਂ ਸਾਡੀਆਂ ਨਹੀਂ, ਆਪਾਂ ਹਾਇਰ ਕੀਤੀ ਦੀਆਂ, ਇਹ ਬਿਲਕੁਲ ਰੋਂਗ ਆ ਜੀ। ਜਿਹੜੀ ਰਿਸਪੌਂਸੀਬਲ ਸਕੂਲ ਹੀ ਹੈ ਸਰ।
ਬੱਚਿਆਂ ਲਈ ਨਹੀਂ ਵਰਤ ਸਕਦੇ, ਕਿਉਂਕਿ ਇੱਕ ਟਾਰਗੇਟ ਦਿੱਤਾ, ਇੱਕ ਨਿਸ਼ਾਨਾ ਦਿੱਤਾ, ਉਹ ਹਰ ਇੱਕ ਬੰਦੇ ਨੂੰ ਪਤਾ ਲੱਗਦਾ ਵੀ ਬੱਚੇ ਇੱਥੇ ਆਉਂਦੇ ਜਾਂਦੇ ਨੇ ਤੇ ਹਰ ਇੱਕ ਬੰਦਾ ਤੁਹਾਡੀ ਗੱਡੀ ਦਾ ਬਚਾਅ ਕਰਨਾ ਚਾਹੁੰਦਾ। ਪਰ ਜੇ ਤੁਸੀਂ ਇਹ ਗੱਲਾਂ ਪੂਰੀਆਂ ਨਹੀਂ ਕਰਦੇ, ਹੁਣ ਕਾਗਜ਼ ਪੱਤਰ ਤੁਹਾਡੇ ਕੋਲ ਕੋਈ ਨਹੀਂ, ਇੰਸ਼ੋਰੈਂਸ ਇਹਦੀ ਹੈ ਨਹੀਂ ਗੀ, ਪਾਸਿੰਗ ਇਹਦੀ ਨਹੀਂ ਗੀ, ਹੁਣ ਇਹਨੂੰ ਫਿਰ ਬੰਦ ਕਰਕੇ ਥਾਣੇ ਲਾਉਂਦੇ ਆ, ਜੋ ਸਰਕਾਰ ਹੁਕਮ ਪਾਏਗੀ ਅਦਾਲਤ ਵੱਲੋਂ, ਠੀਕ ਆ।
ਨਹੀਂ ਸਰ, ਇਹ ਬੱਚਿਆਂ ਵਾਲਾ ਕੰਮ ਨਹੀਂ ਜੇ ਕਰਦੇ।
ਭਾਈ, ਬੱਚਿਆਂ ਵਾਲਾ ਕੰਮ ਨਾ, ਤੁਸੀਂ ਆਪ ਬੱਚਿਆਂ ਵਾਲਾ ਕਰਨ ਡਏ ਹੋ, ਬੱਚਿਆਂ ਨੂੰ ਸੇਫ ਰਹਿਣ ਦਿਓ, ਲੋਕਾਂ ਦੇ ਨੂੰ ਨਾ ਇਤਨਾ ਕਰੋ।
ਉਹ ਵੀਰ ਜੀ ਉਹਨਾਂ ਨੂੰ ਪਤਾ ਇਹ ਕੰਟੀਨ ਦਾ ਸਮਾਨ ਲਿਆਉਣਾ।
ਦੱਸੋ ਵੀਰ ਜੀ।
ਆਹ ਗੱਡੀ ਸਾਡੇ ਕੋਲ ਤੇ ਆ।
ਅੱਜ ਪੰਜਾਬ ਸਰਕਾਰ ਦੀਆਂ ਤੇ ਸਾਡੇ ਸੀਨੀਅਰ ਅਫਸਰਾਂ ਦੇ ਹੁਕਮਾਂ ਅਨੁਸਾਰ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ ਦੀਆਂ ਬੱਸਾਂ ਨੂੰ ਸੇਫ ਸਕੂਲ ਵਾਹਨ ਪਾਲਿਸੀ ਤਹਿਤ ਚੈੱਕ ਕੀਤਾ ਜਾ ਰਿਹਾ। ਔਰ ਜਿਹਦੇ ਵਿੱਚ ਇੰਨੀਆਂ ਊਣਤਾਈਆਂ ਪਾਈਆਂ ਗਈਆਂ ਨੇ ਵੀ ਕਦੇ ਵੀ ਇਹਨਾਂ ਸਕੂਲਾਂ ਦੇ ਮਾਲਕ ਜਾਂ ਬੱਸਾਂ ਦੇ ਮਾਲਕ ਆਪਣੇ ਬੱਚਿਆਂ ਨੂੰ ਇਹਨਾਂ ਸੀਟਾਂ ਤੇ ਬਿਠਾ ਕੇ ਕਦੇ ਸਕੂਲ ਤੱਕ ਨਹੀਂ ਲੈ ਕੇ ਆਉਣਗੇ। ਇੰਨੇ ਤਰਸਯੋਗ ਹਾਲਾਤ ਨੇ, ਪਰ ਫੇਰ ਵੀ ਵੇਖੋ ਜੀ, ਬੱਚਿਆਂ ਦੇ ਮਾਪਿਆਂ ਦਾ ਕੋਈ ਦੋਸ਼ ਨਹੀਂ, ਉਹ ਇਹਦਾ ਪੂਰਾ ਭਾੜਾ ਦੇ ਰਹੇ ਨੇ, ਨਵੀਆਂ ਬੱਸਾਂ ਵਾਲੀਆਂ ਸਾਰਾ ਇਹਨਾਂ ਦਾ ਭਾੜਾ ਦਿੰਦੇ ਨੇ, ਪਰ ਇਹਨਾਂ ਵੱਲੋਂ ਬਹੁਤ ਜ਼ਿਆਦੀਆਂ ਊਣਤਾਈਆਂ ਰੱਖੀਆਂ ਗਈਆਂ ਨੇ। ਇਹਦੇ ਵਿੱਚ ਨਾ ਤੇ ਫਸਟ ਏਡ ਕਿੱਟ ਆ ਜੀ, ਨਾ ਹੀ ਕੋਈ ਸੀਟਾਂ ਨੇ ਬਹਿਣ ਨੂੰ, ਨਾ ਇਹਦੇ ਵਿੱਚ ਫਾਇਰ ਕਿੱਟ ਹੈ ਜਿਹਦੇ ਨਾਲ ਅੱਗ ਬੁਝਾਈ ਜਾਏ, ਨਾ ਫਸਟ ਏਡ ਕਿੱਟ ਹੈ ਜੀ, ਨਾ ਇਹਨਾਂ ਕੋਲ ਏਡੀ ਕਨੈਕਟਰ ਹੈ ਜੀ, ਤੇ ਬਹੁਤ ਤਰਸਯੋਗ ਹਾਲਾਤ ਆ ਜੀ। ਤੇ ਸੋ ਇਹਨਾਂ ਦੇ ਖਿਲਾਫ ਅੱਜ ਆਪਾਂ ਸਰਕਾਰ ਦੇ ਹੁਕਮਾਂ ਤਹਿਤ ਕਾਰਵਾਈ ਕਰ ਰਹੇ ਹਾਂ। ਇਹ ਮੇਰੇ ਨਾਲ ਜੋਸ਼ੀ ਸਾਹਿਬ ਆਏ ਨੇ ਜੀ ਗੁਰਦਾਸਪੁਰ ਤੋਂ, ਚਿਲਡਰਨ ਅਫਸਰ ਡਿਸਟ੍ਰਿਕਟ ਲੈਵਲ ਦੇ ਨੇ, ਤੇ ਉਹ ਵੀ ਆਏ ਨੇ ਜੀ। ਡੀਸੀ ਸਾਹਿਬ ਦੇ ਤੇ ਕਪਤਾਨ ਸਾਹਿਬ ਦੇ ਹੁਕਮਾਂ ਅਨੁਸਾਰ ਅਸੀਂ ਕੰਮ ਕਰ ਰਹੇ ਹਾਂ।
ਸਰ, ਆ ਜਿਹੜੀ ਬੱਸ ਜਾਂ ਮੈਂ ਸਕੂਲ ਵਾਲੀ ਬੱਸ ਬੱਚਿਆਂ ਦੀ ਬੈਠੀ, ਇਹਦਾ ਬਹੁਤ ਜ਼ਿਆਦਾ ਮੰਦਾ ਹਾਲ ਹੈ। ਆਪਾਂ ਤਸਵੀਰਾਂ ਦਿਖਾਉਂਦੇ ਆ ਤੁਹਾਨੂੰ, ਇੰਸਪੈਕਟਰ ਸਾਹਿਬ ਵੀ ਨਾਲ ਨੇ, ਤੇ ਬੱਸ ਦੀ ਜਿਹੜੀ ਹਾਲਾਤ ਆ ਉਹ ਤੁਸੀਂ ਦੇਖ ਸਕਦੇ ਹੋ ਵੀ ਜਿਸ ਤਰ੍ਹਾਂ ਐਂਬੂਲੈਂਸ ਟਾਈਪ ਆ। ਆਹ ਤੁਸੀਂ ਦੇਖੋ, ਇੰਸਪੈਕਟਰ ਸਾਹਿਬ ਵਿੱਚ ਨੇ।
ਇਹ ਵੇਖੋ ਜੀ, ਕੋਈ ਵੀ ਤਾਰ ਇਹਦੀ, ਕੋਈ ਤਾਰਾਂ ਨੰਗੀਆਂ ਪਈਆਂ ਨੇ। ਆ ਵੇਖੋ ਕੀ ਜੰਜਾਲ ਬਣਿਆ।
ਆਹ ਬੱਸ ਦੇ ਹਾਲਾਤ ਨੇ। ਸਰ, ਅੱਜ ਤੁਸੀਂ ਫਤਿਹਗੜ ਚੂੜੀਆਂ ਮਜੀਠਾ road captain school of excellent ਆਏ ਹੋ, ਇੱਥੇ ਬੱਸਾਂ ਦੀ ਚੈਕਿੰਗ ਕੀਤੀ ਗਈ, ਸਕੂਲੀ ਬੱਚਿਆਂ ਦੀ ਜਿਹੜੀ ਬੱਸ ਆ, ਕੀ ਕੀ ਊਣਤਾਈਆਂ ਪਾਈਆਂ ਗਈਆਂ ਤੇ
ਸਰ, ਇਹਨਾਂ ਮੈਨੂੰ ਤੇ ਇਹ ਗੱਲ ਦੀ ਹੈਰਾਨਗੀ ਹੈ, ਇਹਨਾਂ ਬੱਸਾਂ 'ਚ ਹੈ ਹੀ ਕੱਖ ਨਹੀਂ ਹੈ ਸਰ। ਆਪਾਂ ਦੇਖਦੇ ਪਏ ਆ ਕਿ ਵਿੱਚ ਫੱਟੇ ਲੱਗੇ ਦੇ ਆ ਸਰ। ਜਿਹੜੀਆਂ ਬੱਸਾਂ ਵਿੱਚ ਸਰ ਫੱਟੇ ਲੱਗੇ ਦੇ ਆ, ਆਪਾਂ ਉਹ ਬੱਸਾਂ ਹੁਣ ਤੁਸੀਂ ਸ਼ਹਿਰ ਬਾਈਟ ਲਈ ਕਿ ਨਹੀਂ ਲਈ, ਉਹ ਜਿਹੜੇ ਡਰਾਈਵਰ ਸਾਹਿਬ ਨੇ ਉਹ ਵੀ ਆਹ ਗੱਲ ਕਹਿ ਰਹੇ ਨੇ ਕਿ ਮੈਨੂੰ ਛੱਡੋ। ਸਰ, ਮੈਂ 100% ਇਹਨਾਂ ਬੰਦਿਆਂ ਨਾਲ ਐਗਰੀ ਆ ਕਿ ਦੇਖੋ, ਅੱਜ ਕੱਲ ਕਿਸੇ ਦਾ ਇੱਕ ਜਾਂ ਦੋ ਬੱਚੇ ਨੇ ਤੇ ਸਰ ਘੱਟੋ ਘੱਟ ਮੈਂ ਆ ਨਹੀਂ ਕਹਿੰਦਾ ਡਾਕੂਮੈਂਟੇਸ਼ਨ ਸਰ, ਇਹਨਾਂ ਦੇ ਡਾਕੂਮੈਂਟ ਤੇ ਛੱਡੋ ਸਰ, ਵਿੱਚ ਫੱਟੇ ਲਗਾਏ ਹੋਏ ਆ। ਫੱਟੇ ਤੇ ਵੈਸੇ ਅਲਾਉਡ ਨਹੀਂ ਹੈਗੇ ਸਰ। ਜਿਹੜੀਆਂ ਹਾਂ ਸਰ, ਐ ਨਹੀਂ ਸਰ, ਇੱਕ ਉਹ ਬੱਸ ਲੱਗੀ ਉਹਦਾ ਵੀ ਜਿਹੜੀ ਜਿਹੜੀ ਬੱਸਾਂ ਸਰ ਸਾਨੂੰ ਜੋ ਜੋ ਕਮੀਆਂ, ਆਪਾਂ ਰੂਲ ਆਫ ਰੈਗੂਲੇਸ਼ਨ ਦੇ ਮੁਤਾਬਕ ਇਹਨੂੰ ਕਰਕੇ ਜਾਵਾਂਗੇ ਸਰ।
ਬੱਸ ਦਾ ਬਹੁਤ ਮੰਦਾ ਹਾਲ ਹੈ। ਇਹ ਹੁਣ ਤੱਕ ਕਿੰਨੀਆਂ ਬੱਸਾਂ ਦੀ ਚੈਕਿੰਗ ਹੋ ਗਈ?
ਸਰ, ਸਾਰੀ ਬੱਸਾਂ ਚੈੱਕ ਕਰ ਰਹੇ ਹਾਂ ਸਰ, ਕੱਲੀ ਕੱਲੀ ਬੱਸ ਕਰਦੇ ਆ ਰਹੇ ਹਾਂ। ਜਿਹੜੀ ਜਿਹੜੀ ਬੱਸ ਜੋ ਜੋ ਕਮੀਆਂ ਨੇ ਉਹਦਾ ਚਲਾਨ ਕਰ ਰਹੇ ਹਾਂ। ਜਿਹੜੀ ਬੱਸ ਬੰਦ ਹੋਣ ਯੋਗ ਹੈ ਸਰ, ਉਹਨੂੰ ਬੰਦ ਕਰ ਰਹੇ ਹਾਂ।
ਤੇ ਹੋਰਨਾਂ ਸਕੂਲਾਂ 'ਚ ਵੀ ਜਿੱਥੇ?
ਸਰ, ਬਿਲਕੁਲ, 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 ਬਿਲਕੁਲ ਸਰ, ਬਿਲਕੁਲ।
ਆਓ ਜੀ ਮੇਰੇ ਨਾਲ ਜਰਾ। ਹੁਣ ਆਹ ਹਾਲਾਤ ਵੇਖੋ ਜੀ, ਇਹਦੇ ਵਿੱਚ ਇੱਕ ਫਾਇਰ ਕਿੱਟ ਇੱਕ ਨਾਂ ਦੀ ਰੱਖੀ ਆ। ਇਹ ਫਾਇਰ ਕਿੱਟ ਆ ਜਿਹੜੀ ਇਹ ਕਦੋਂ ਦੀ ਐਕਸਪਾਇਰ ਆ, ਉਹ ਜ਼ੀਰੋ ਲੈਵਲ ਤੇ ਖਲੋਤੀ ਆ ਜੀ। ਤੇ ਇਹਦਾ ਚੱਲਣ ਦਾ ਤੇ ਮਤਲਬ ਹੀ ਕੋਈ ਨਹੀਂਗਾ। ਤੇ ਆਹ ਵੇਖੋ ਜੀ, ਆ ਜਿਵੇਂ ਡੰਗਰਾਂ ਵਾਲਾ ਬਰਾਂਡਾ ਵੀ ਇਹਦੇ ਨਾਲੋਂ ਚੰਗਾ ਕਹਿ ਸਕਨੇ ਆ। ਤੇ ਮੇਰੀ ਮਾਪਿਆਂ ਨੂੰ ਅਪੀਲ ਆ ਵੀ ਜਿਹੜੇ ਆਪਣੇ ਬੱਚਿਆਂ ਨੂੰ ਇਤਨਾ ਭੇਜਦੇ ਹੋ, ਉਹ ਥੋੜਾ ਜਿਹਾ ਟਰਾਂਸਪੋਰਟ ਵੱਲ ਧਿਆਨ ਦਿਓ। ਕੋਈ ਤਾਰ ਸ਼ਾਰਟ ਹੋ ਗਈ, ਕੋਈ ਦੂਜਾ ਤੀਜਾ ਹੋ ਗਿਆ ਤੇ ਇਹਦਾ ਕੋਈ ਬਚਾਅ ਨਹੀਂ ਹੋਣਾ। ਮੇਰੀ ਮਾਪਿਆਂ ਨੂੰ ਖਾਸ ਕਰਕੇ ਅਪੀਲ ਆ ਤੇ ਬਿਲਕੁਲ ਤਰੀਕੇ ਨਾਲ ਇਹਨਾਂ ਬੱਸਾਂ ਦੇ ਵਿੱਚ ਜਿਹੜੇ ਬੱਚੇ ਸਫ਼ਰ ਕਰਦੇ ਆ, ਉਹ ਮਾਪਿਆਂ ਨੂੰ ਅਪੀਲ ਆ ਵੀ ਬੱਸਾਂ ਚੈੱਕ ਕਰਕੇ ਤੇ ਫੇਰ ਹੀ ਇੱਥੇ ਤੁਸੀਂ ਬੱਚਿਆਂ ਨੂੰ ਭੇਜੋ।
ਹਾਂਜੀ ਸਰ, ਅੱਜ ਚਾਈਲਡ ਅਫਸਰ ਡਿਸਟ੍ਰਿਕਟ ਤੇ ਟ੍ਰੈਫਿਕ ਪੁਲਿਸ ਬਟਾਲਾ ਵੱਲੋਂ ਤੁਹਾਡੇ ਤੇ ਸਕੂਲ ਦੀ ਬੱਸਾਂ ਦੀ ਚੈਕਿੰਗ ਕੀਤੀ ਗਈ ਹੈ, ਉਸ ਵਿੱਚ ਕੁਝ ਸਕੂਲ ਦੀਆਂ ਬੱਸਾਂ ਨੂੰ ਬਾਉਂਡ ਕੀਤੀਆਂ, ਕੀ ਕਹਿੰਦੇ?
ਹਾਂਜੀ, ਸਾਨੂੰ ਪਤਾ ਲੱਗਾ ਹੈ ਤੇ ਉਹਨਾਂ ਨੂੰ ਅਸੀਂ ਪਹਿਲੇ ਵੀ ਹਦਾਇਤਾਂ ਦਿੱਤੀਆਂ ਸੀ ਜਿਨ੍ਹਾਂ ਦੀ ਬੱਸਾਂ ਖਰਾਬ ਨੇ ਕਿ ਬੱਸਾਂ ਬੰਦ ਕਰ ਲਓ ਆਪਣੀਆਂ। ਹੁਣ ਉਹ ਆਏ ਨੇ, ਸਾਰੀਆਂ ਪ੍ਰਾਈਵੇਟ ਬੱਸਸ ਨੇ, ਸਕੂਲ ਦੀ ਕੋਈ ਬੱਸ ਹੈ ਨਹੀਂ। ਉਹ ਬੱਚੇ ਲੈ ਕੇ ਆਉਂਦੇ ਵੱਖਰੇ ਵੱਖਰੇ ਦੂਰਾਂ ਪਿੰਡਾਂ ਤੋਂ, ਤੇ ਹੋਰ ਤੇ ਬੱਸ ਸਕੂਲ ਦੀ ਕੋਈ ਨਹੀਂ ਹੈਗੀ, ਪ੍ਰਾਈਵੇਟ ਬੱਸਸ ਨੇ। ਪਹਿਲੇ ਵੀ ਹਦਾਇਤਾਂ ਦਿੱਤੀਆਂ ਸੀਗੀਆਂ, ਅਸੀਂ ਐਤਕੀ ਫਿਰ ਕਿਹਾ ਸੀਗਾ ਕਿ ਆਪਣੀਆਂ ਬੱਸਿਸ ਚੇਂਜ ਕਰ ਲਓ, ਨਹੀਂ ਤੇ ਅਸੀਂ ਬੱਸਿਸ ਤੁਹਾਡੀਆਂ ਉਤਾਰ ਦੇਣੀਆਂ। ਉਹ ਆਫੀਸਰ ਸਰ ਆਏ ਨੇ, ਉਹਨਾਂ ਨੇ ਆਪਣਾ ਕੰਮ ਕੀਤਾ ਤੇ ਅਸੀਂ ਵਿੱਚ ਕੁਛ ਡਿਸਟਰਬੈਂਸ ਹੀ ਨਹੀਂ ਕੀਤੀ, ਅਸੀਂ ਉਹਨਾਂ ਦੇ ਨਾਲ ਹਾਂ।
ਸਰ, ਤੁਹਾਡੀ ਵੀ ਰਿਸਪੌਂਸਿਬਿਲਟੀ ਨਹੀਂ ਸੀ ਬਣਦੀ ਕਿ ਸਕੂਲ ਦੇ ਬੱਚੇ ਆ ਕਿ ਅਸੀਂ ਬੱਸਾਂ ਨੂੰ ਟਾਈਮ ਟੂ ਟਾਈਮ ਉਹਦੀ ਖੁਦ ਚੈਕਿੰਗ ਕਰਾਈਏ?
ਸਰ, ਅਸੀਂ ਹਾਂਜੀ। ਸਰ, ਕੀਤੀ ਹੈ ਚੈਕਿੰਗ, ਬੜੀ ਵਾਰੀ ਕਿਹਾ ਵੀ ਇਹਨਾਂ ਨੂੰ, ਥੋੜਾ ਪ੍ਰੋਬਲਮ ਕਾਰਨ ਉਹ ਵੀ ਨਹੀਂ ਕਰ ਪਏ। ਬਸ ਇੰਨਾ ਹੀ ਕਹਿਣਾ ਚਾਹੂੰਗਾ।
ਤੇ ਸਰ, ਹੁਣ ਜਿਹੜੀਆਂ ਇਹ ਬੱਸਾਂ ਬਾਉਂਡ ਹੋਈਆਂ, ਉਹਦੇ ਵਿੱਚ ਇਹ ਕਿਹਦੀ ਜ਼ਿੰਮੇਵਾਰੀ ਆ?
ਸਰ, ਉਹ ਪ੍ਰਾਈਵੇਟ ਬੱਸਸ ਨੇ, ਉਹਨਾਂ ਦੀ ਜ਼ਿੰਮੇਵਾਰੀ ਹੈ, ਜਿਹੜੇ ਡਰਾਈਵਰਸ ਨੇ ਉਹਨਾਂ ਦੇ ਜਾਂ ਮਾਲਕ ਨੇ ਉਹਨਾਂ ਦੇ।
ਤੇ ਸਰ, ਇਹ ਕੱਲ੍ਹ ਮਿਸ ਹੈਪਨਿੰਗ ਹੁੰਦੀ ਤੇ ਸਕੂਲ ਬੱਚੇ ਦੇ ਸਕੂਲਾਂ ਦਾ ਨੁਕਸਾਨ ਹੋਣਾ ਸੀ ਨਾ, ਅੱਜ ਕੱਲ੍ਹ ਕੋਈ ਮਿਸ
ਸਰ, ਅਸੀਂ ਤਾਂ ਹੀ ਤੇ ਪਹਿਲੇ ਵੀ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਸੀਗੀਆਂ ਕਿ ਬੱਸਸ ਚੇਂਜ ਕਰ ਲਓ।
ਪਰ ਉਹ ਤੁਸੀਂ ਬੱਸਾਂ ਨੂੰ ਤੁਹਾਨੂੰ ਹਟਾਉਣਾ ਚਾਹੀਦਾ।
ਸਰ, ਕਾਫੀ ਵਾਰੀ ਕਿਹਾ ਉਹਨਾਂ।